ਵਧੀਆ।
ਹੋਰ ਠੀਕ ਆ ਬਾਈ? ਵਧੀਆ, ਚੜ੍ਹਦੀ ਕਲਾ।
ਠੀਕ।
ਅੱਜ ਤੁਹਾਨੂੰ ਬਾਈ ਆਪਾਂ ਟਰੈਕਟਰ ਦਿਖਾਉਂਦੇ ਆਂਗੇ ਸੋਨਾਲੀਕਾ 150 ਵਾਲਾ ਬਾਹਲੇ ਭਰਾਵਾਂ ਦੀ ਮੰਗ ਸੀ ਬਈ ਬਾਈ ਸਾਨੂੰ ਥੋੜੇ ਬਜਟ ਵਾਲਾ ਲੋਨ ਵਾਲਾ ਟਰੈਕਟਰ ਲੱਭ ਕੇ ਦੇ।
ਜੀ।
ਟਰੈਕਟਰ ਤੁਹਾਨੂੰ ਲੱਭ ਕੇ ਦਿੱਤਾ ਬਾਈ 50 ਵਾਲਾ, ਚਾਰੇ ਟਾਇਰ ਨਵੇਂ ਆ। ਸ਼ੋਅ ਬੈਂਡ ਦੀ ਮਾੜੀ ਮੋਟੀ ਟਰੈਕਟਰ ਦੀ ਟੱਚਿੰਗ ਹੋਈ ਹੋਈ ਆ ਬਾਈ, ਚਾਰੇ ਟਾਇਰ ਨਵੇਂ ਆ। ਸਾਈਡ ਗੇਅਰ ਚ ਆ ਗਿਆ ਟਰੈਕਟਰ ਇਹ, ਡਬਲ ਕਲੱਚ ਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, ਚੈੱਕ ਕਰਾ ਦੇ। ਸਮਾਨ ਟਰੈਕਟਰ ਦੇ ਨਾਲ ਸਾਰਾ ਮਿਲ ਜੂ, ਡੰਡਾ, ਫੱਟੀ, ਛਤਰੀ, ਹੁੱਕ ਬਾਈ। ਤੇ ਮੇਨ ਗੱਲ, ਟਰੈਕਟਰ ਇਹ ਪੰਜਾਬ ਨੰਬਰ ਆ ਗਿਆ ਬਾਈ, ਇਹ ਪੰਜਾਬ ਨੰਬਰ ਆ ਗਿਆ ਤੇ ਲੋਨ ਵੀ ਬਾਈ ਇਹ ਤੇ ਮੰਨ ਕੇ ਚੱਲ ਬਹੁਤ ਹੋ ਜੂ ਟਰੈਕਟਰ ਤੇ। ਜੇ ਤਾਂ ਰੇਟ ਕਰਾਉਣਾ ਟਰੈਕਟਰ ਦਾ, ਰੇਟ ਤਾਂ ਹੈਗਾ ਟਰੈਕਟਰ ਦਾ 4.25 ਲੱਖ। ਜੇ ਦੇਣ ਲਾਉਣ ਕਰਾਉਣਾ ਟਰੈਕਟਰ ਦਾ, ਟਰੈਕਟਰ ਦੇ ਦਾਂਗੇ ਬਾਈ ਆਪਾਂ 3 ਲੱਖ ਤੇ 50 ਹਜ਼ਾਰ ਦਾ, 3.5 ਲੱਖ ਦਾ। ਤੇ ਟਰੈਕਟਰ ਤੇ ਲੋਨ ਹੋ ਜੂ 3 ਲੱਖ ਵਾਂਗੂ ਬਾਈ, ਮੰਨ ਕੇ ਚੱਲ 50,000 ਰੁਪਏ ਘਟੂਗਾ ਬਾਈ। 50,000 ਦੀ ਡਾਊਨ ਪੇਮੈਂਟ ਕਰਨੀ ਪਊ ਤੇ ਬਾਕੀ ਤੁਸੀਂ ਟਰੈਕਟਰ ਦੇ ਮਾਲਕ ਬਣ ਜਾਓ। ਪੰਜਾਬ ਨੰਬਰ 'ਤੇ ਟਰੈਕਟਰ ਆ ਗਿਆ। ਤੇ ਜੇ ਹੋਰ ਵੀ ਟਰੈਕਟਰ ਲੈਣੇ ਹੁੰਦੇ ਆ ਬਾਈ, ਆਪਾਂ ਨੂੰ ਫੋਨ ਲਾ ਲਿਆ ਕਰੋ। ਲੋਨ ਵਾਲੇ ਵੀ ਟਰੈਕਟਰ ਹੁੰਦੇ ਆ ਆਪਣੇ ਕੋਲੇ ਤੇ ਬਿਨ ਲੋਨ ਵਾਲੇ ਵੀ ਹੁੰਦੇ ਆ। ਠੀਕ ਆ ਬਾਈ, ਨੰਬਰ ਨੋਟ ਕਰ ਲਓ, 9478749391। ਤੇ ਤਲਵੰਡੀ ਸਾਬੋ ਬਾਈ ਤੁਹਾਨੂੰ ਟਰੈਕਟਰ ਲੈਣ ਆਉਣਾ ਪਊਗਾ, ਬਿਨਾਂ ਮੰਡੀ ਤੋਂ ਵੀ ਤੁਸੀਂ ਮੇਰੇ ਕੋਲ ਘਰੇ ਆ ਸਕਦੇ ਹੋ। ਕਿਉਂ ਟਰੈਕਟਰ ਮੇਰੇ ਕੋਲੇ ਆਪਦੇ ਆਪਦੇ ਹੁੰਦੇ ਆ, ਮੈਂ ਬਾਹਰੋਂ ਕਿਸੇ ਦੇ ਟਰੈਕਟਰ ਦੀ ਵੀਡੀਓ ਨਹੀਂ ਪਾਉਂਦਾ ਬਾਈ। ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰ ਲਿਓ ਬਾਈ। ਧੰਨਵਾਦ।